ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲਾਸ ਦੇ ਵਿੱਚ ਜੋ ਕਿ ਆਪਾਂ ਕਰ ਰਹੇ ਸੀਗੇ ਜੀ ਪੰਜਾਬੀ ਮਾਸਟਰ ਕੇਡਰ ਦਾ ਆਧੁਨਿਕ ਕਾਵਿ, ਠੀਕ ਹੈ, ਉਹਦੇ ਵਿੱਚ ਚਰਨ ਸਿੰਘ ਸ਼ਹੀਦ ਜੀ ਦੇ ਬਾਰੇ ਆਪਾਂ ਕਰ ਰਹੇ ਸੀਗੇ। ਇਸ ਤੋਂ ਪਹਿਲਾਂ ਆਪਣੀ ਚਰਨ ਸਿੰਘ ਸ਼ਹੀਦ ਜੀ ਦੇ ਬਾਰੇ ਇੱਕ ਕਲਾਸ ਆਪਣੀ ਲੱਗ ਚੁੱਕੀ ਹੈ, ਠੀਕ ਹੈ। ਜੇ ਤੁਸੀਂ ਨਹੀਂ ਲਗਾਈ ਹੈਗੀ ਤਾਂ ਪਲੇਲਿਸਟ ਵਿੱਚ ਜਾ ਕੇ ਤੁਸੀਂ ਇਹ ਲਗਾ ਲਿਓ, ਠੀਕ ਹੈ ਜੀ। ਤੇ ਅੱਜ ਦਾ ਆਪਣਾ ਲੈਕਚਰ ਬਣ ਰਿਹਾ ਹੈਗਾ ਛੇਵਾਂ, ਠੀਕ ਹੈ। ਕੱਲ੍ਹ ਆਪਣਾ 5 ਨੰਬਰ ਲੈਕਚਰ ਸੀਗਾ, ਛੇਵਾਂ ਲੈਕਚਰ ਅੱਜ ਦੀ ਆਪਣੀ ਇਹ ਕਲਾਸ ਚੱਲੇਗੀ ਜੀ, ਠੀਕ ਹੈ। ਚਰਨ ਸਿੰਘ ਸ਼ਹੀਦ ਜੀ ਦੀ ਅੱਜ ਆਪਣੀ ਦੂਜੀ ਕਲਾਸ ਹੈ, ਠੀਕ ਹੈ। ਲੈਕਚਰ ਆਪਣਾ ਛੇਵਾਂ ਗਾ, ਪਰ ਚਰਨ ਸਿੰਘ ਸ਼ਹੀਦ ਜੀ ਦਾ ਆਪਣਾ ਦੂਜਾ ਪਾਰਟ, ਭਾਵ ਕਿ ਦੂਜੀ ਕਲਾਸ ਆਪਾਂ ਕਰ ਰਹੇ ਹੈਗੇ, ਠੀਕ ਹੈ ਜੀ। ਤੇ ਇਸ ਕਲਾਸ ਜੋ PDF ਹੋਵੇਗਾ ਉਹ ਤੁਹਾਨੂੰ telegram channel ਤੇ ਮਿਲ ਜਾਏਗਾ, ਠੀਕ ਹੈ, ਤੁਸੀਂ ਜੁਆਇਨ ਕਰ ਲਿਓ। ਕੱਲ੍ਹ ਆਪਾਂ ਕਰ ਰਹੇ ਸੀਗੇ ਜੋ ਕਿ ਇਹਨਾਂ ਦੀ ਜੀਵਨੀ ਪਰਖਾ ਜੋ ਕਿ ਪੁਸਤਕਾਂ ਨੇ ਉਹਨਾਂ ਦੇ ਬਾਰੇ ਆਪਾਂ ਪੜ੍ਹਿਆ ਸੀਗਾ, ਹੈ ਨਾ। ਜੋ ਨੇ ਤਿੰਨ ਇਹਨਾਂ ਦੀਆਂ ਜੀਵਨੀ ਪੁਸਤਕਾਂ ਸੀਗੀਆਂ ਤਾਂ ਉਹ ਆਪਾਂ ਦੇਖ ਲਈਆਂ ਸੀਗੀਆਂ ਜੀ। ਅੱਜ ਆਪਾਂ ਅੱਗੇ ਵਧਦੇ ਹਾਂ, ਅੱਜ ਆਪਾਂ ਗੱਲ ਕਰਾਂਗੇ ਕਾਵਿ ਸੰਗ੍ਰਹਿਾਂ ਦੀ, ਠੀਕ ਹੈ। ਜੋ ਚਰਨ ਸਿੰਘ ਸ਼ਹੀਦ ਜੀ ਦੇ ਕਾਵਿ ਸੰਗ੍ਰਹਿ ਸੀਗੇ, ਤੁਸੀਂ ਨੋਟ ਡਾਊਨ ਕਰ ਲਿਓ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਤੁਸੀਂ ਲਿਖ ਲਿਓ ਵੀ ਸ੍ਰੀ ਕਿਰਾ, ਆਪਾਂ ਇੱਕ ਵਾਰ ਸਾਰੇ ਨਾਮ ਜਾਣ ਲੈਂਦੇ ਹਾਂ ਜੋ ਕਾਵਿ ਸੰਗ੍ਰਹਿ ਇਹਨਾਂ ਦੇ ਹੈਗੇ। ਉਸ ਤੋਂ ਬਾਅਦ ਆਪਾਂ ਡਿਟੇਲ ਦੇ ਵਿੱਚ ਇਹਨਾਂ ਨੂੰ ਕਰਾਂਗੇ, ਠੀਕ ਹੈ। ਸ੍ਰੀ ਪ੍ਰਤਾਪ ਉਦੇ 1919 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ। ਨੈਕਸਟ ਲਿਖ ਲਿਓ। ਨੈਕਸਟ ਹੈਗਾ ਆਪਣਾ ਬਾਦਸ਼ਾਹੀਆਂ, ਠੀਕ ਹੈ ਜੀ, ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ 1932 ਦੇ ਵਿੱਚ, ਠੀਕ ਹੈ। ਨੈਕਸਟ ਹੈਗਾ ਆਪਣਾ ਆਰਸੀ ਕਿੰਗਰੇ, ਆਰਸੀ ਕਿੰਗਰੇ। ਤੇ ਜੇ ਤੁਹਾਨੂੰ ਇਹ ਕਲਾਸ ਸਲੋ ਲੱਗੀ ਤਾਂ ਤੇਜ਼ ਕਰ ਲਿਓ, ਠੀਕ ਹੈ ਜੀ। ਨੈਕਸਟ ਤੁਸੀਂ ਲਿਖ ਲਿਓ ਇਹਦੇ ਵਿੱਚ ਇਸ਼ਕ ਮੁਸ਼ਕ, ਠੀਕ ਹੈ, ਇਹ ਪ੍ਰਕਾਸ਼ਿਤ ਹੋਇਆ ਸੀਗਾ 1954 ਦੇ ਵਿੱਚ। ਨੈਕਸਟ ਹੈਗਾ ਬੇਪਰਵਾਹੀਆਂ, ਬੇਪਰਵਾਹੀਆਂ, ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ 1955 ਦੇ ਵਿੱਚ। ਨੈਕਸਟ ਹੈਗਾ ਸ਼ਹਿਨਸ਼ਾਹੀਆਂ, ਠੀਕ ਹੈ। ਅਗਲਾ ਇਹਨਾਂ ਦਾ ਕਾਵਿ ਸੰਗ੍ਰਹਿ ਚਰਨ ਸਿੰਘ ਸ਼ਹੀਦ ਜੀ ਦਾ ਜੀ ਦਿਲ ਦੇ ਪੁਆੜੇ, ਦਿਲ ਦੇ ਪੁਆੜੇ, ਠੀਕ ਹੈ। ਨੈਕਸਟ ਹੈਗਾ ਫੈਸ਼ਨਦਾਰ ਵਹੁਟੀ, ਫੈਸ਼ਨਦਾਰ ਵਹੁਟੀ, ਠੀਕ ਹੈ। ਨੈਕਸਟ ਲਿਖ ਲਿਓ ਕਲਗੀਧਰ ਕੌਤਕ, ਕਲਗੀਧਰ ਕੌਤਕ, ਠੀਕ ਹੈ ਜੀ। ਤੇ ਇਹ ਇੱਕ ਵਾਰਤਕ ਰਚਨਾ ਹੈਗੀ, ਠੀਕ ਹੈ, ਵਾਰਤਕ ਰਚਨਾ ਜੀ ਇਹ ਇੱਕ, ਤੇ ਇਹ ਜੋ ਸੰਬੰਧ ਰੱਖਦੀ ਹੈਗੀ, ਠੀਕ ਹੈ, ਗੁਰੂ ਗੋਬਿੰਦ ਸਿੰਘ ਜੀ ਨਾਲ ਇਹ ਸੰਬੰਧਿਤ ਹੈਗੀ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ, ਠੀਕ ਹੈ ਜੀ। ਨੈਕਸਟ ਹੈਗਾ, ਨੈਕਸਟ ਲਿਖ ਲਿਓ ਅੰਮ੍ਰਿਤ ਦੀ ਦਾਤ, ਅੰਮ੍ਰਿਤ ਦੀ ਦਾਤ, ਠੀਕ ਹੈ ਜੀ। ਇਹ ਇੱਕ ਚੋਣਵਾਂ ਕਾਵਿ ਸੰਗ੍ਰਹਿ ਹੈ ਜੀ, ਚੋਣਵਾਂ ਕਾਵਿ ਸੰਗ੍ਰਹਿ, ਠੀਕ ਹੈ। ਤੇ ਇਹਦੇ ਵਿੱਚ ਜੋ ਕਿ ਸੰਪਾਦਿਤ ਇਹ ਕੀਤਾ ਸੀਗਾ ਜੀ ਗਿਆਨੀ ਹਜ਼ਾਰਾ ਸਿੰਘ ਨੇ, ਠੀਕ ਹੈ। ਨੋਟ ਡਾਊਨ ਕਰ ਲਓ ਸੀ ਇੱਥੇ, ਸੰਪਾਦਕ ਗਿਆਨੀ ਹਜ਼ਾਰਾ ਸਿੰਘ, ਹਜ਼ਾਰਾ ਸਿੰਘ, ਠੀਕ ਹੈ ਜੀ। ਤਾਂ ਇਹਨਾਂ ਨੇ ਇਹ ਸੰਪਾਦਿਤ ਕੀਤਾ ਸੀਗਾ ਜੀ, ਠੀਕ ਹੈ। ਨੈਕਸਟ ਹੈਗਾ ਇਹਦੇ ਵਿੱਚ ਜੋ ਕਿ ਹੁਣ ਆਪਾਂ ਜਾਣਾਂਗੇ ਸਭ ਤੋਂ ਇਹਨਾਂ ਜੋ ਕਿ ਪਹਿਲਾ ਕਾਵਿ ਸੰਗ੍ਰਹਿ ਹੈਗਾ ਸ੍ਰੀ ਪ੍ਰਤਾਪ ਉਦੇ, ਹੈ ਨਾ। ਤਾਂ ਉਹਦੇ ਬਾਰੇ ਹੁਣ ਆਪਾਂ ਜਾਣਦੇ ਹਾਂ ਕਿ ਉਹਦੇ ਵਿੱਚ ਆਪਣਾ ਕੀ ਕੁਛ ਆ ਜਾਂਦਾ ਹੈਗਾ, ਠੀਕ ਹੈ ਜੀ। ਸ੍ਰੀ ਪ੍ਰਤਾਪ ਉਦੇ, ਠੀਕ ਹੈ ਜੀ। ਤਾਂ ਇਹ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ 1919 ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਸੀਗਾ, ਠੀਕ ਹੈ। ਨੈਕਸਟ ਤੁਸੀਂ ਇਹਦੇ ਵਿੱਚ ਲਿਖ ਲਿਓ ਵੀ ਜੋ ਕਿ ਇਹ ਉਰਦੂ ਭਾਸ਼ਾ ਦਾ ਇਹ ਪਹਿਲਾ ਕਾਵਿ ਸੰਗ੍ਰਹਿ ਹੈਗਾ, ਠੀਕ ਹੈ। ਇਹਨਾਂ ਜੋ ਕਿ ਇਹ ਉਰਦੂ ਭਾਸ਼ਾ ਦਾ ਪਹਿਲਾ ਕਾਵਿ ਸੰਗ੍ਰਹਿ, ਠੀਕ ਹੈ ਜੀ। ਨੈਕਸਟ ਹੈਗਾ, ਨੈਕਸਟ ਆਪਣਾ ਕਾਵਿ ਸੰਗ੍ਰਹਿ ਹੈ ਜੀ ਬਾਦਸ਼ਾਹੀਆਂ, ਠੀਕ ਹੈ। ਇਹ ਪ੍ਰਕਾਸ਼ਿਤ ਹੋਇਆ ਸੀਗਾ ਜੀ 1923 ਦੇ ਵਿੱਚ, ਠੀਕ ਹੈ ਜੀ। 1923 ਨਹੀਂ ਆਵੇ, 1932 ਆਵੇਗਾ ਜੀ, ਠੀਕ ਹੈ ਜੀ। ਤਾਂ ਇਹ ਪੰਜਾਬੀ ਭਾਸ਼ਾ ਦਾ ਇਹ ਪਹਿਲਾ ਕਾਵਿ ਸੰਗ੍ਰਹਿ ਹੈਗਾ, ਠੀਕ ਹੈ। ਇਸੇ ਨੋਟ ਡਾਊਨ ਕਰ ਲਿਓ।
ਪੰਜਾਬੀ ਭਾਸ਼ਾ ਦਾ ਪਹਿਲਾ ਕਾਵਿ ਸੰਗ੍ਰਹਿ, ਠੀਕ ਹੈ। ਠੀਕ ਹੈ ਜੀ। ਨੈਕਸਟ ਤੁਸੀਂ ਇਹਦੇ ਵਿੱਚ ਨੋਟ ਕਰਨਾ ਗਾ, ਇਹਦੇ ਵਿੱਚ ਟੋਟਲ ਕਿੰਨੀਆਂ ਕਵਿਤਾਵਾਂ ਨੇ? ਤਾਂ 101 ਇਹਦੇ ਵਿੱਚ ਕਵਿਤਾਵਾਂ ਨੇ, ਠੀਕ ਹੈ। ਨੈਕਸਟ ਹੈਗਾ ਜੋ ਇਸ ਵਿੱਚ ਮੁੱਖ ਬੰਦ ਹੈਗਾ, ਮੁੱਖ ਬੰਦ ਤਾਂ ਇਹ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਲਿਖਿਆ ਹੈਗਾ ਜੀ, ਠੀਕ ਹੈ। ਪ੍ਰਿੰਸੀਪਲ ਤੇਜਾ ਸਿੰਘ, ਇਹਨਾਂ ਨੇ ਇਹ ਲਿਖਿਆ ਹੈਗਾ ਜੀ, ਜੋ ਇਹਦੇ ਵਿੱਚ ਮੁੱਖ ਬੰਦ ਹੈਗਾ। ਨੈਕਸਟ ਚੱਲਦੇ ਹੈਗੇ, ਜੋ ਕਿ ਜਾਣ ਪਛਾਣ ਹੈ ਇਸ ਦੀ ਜੀ, ਕਾਵਿ ਸੰਗ੍ਰਹਿ ਦੀ, ਤਾਂ ਇਹ ਲਿਖਿਆ ਹੈਗਾ ਜੀ ਜਾਣ ਪਛਾਣ, ਜੋ ਕਿ ਇਹਨਾਂ ਦੀ ਧਨੀ ਰਾਮ ਚਾਤ੍ਰਿਕ ਤੇ ਚਰਨ ਸਿੰਘ ਸ਼ਹੀਦ ਜੀ ਨੇ ਲਿਖੀ ਹੈ, ਠੀਕ ਹੈ। ਧਨੀ ਰਾਮ ਚਾਤ੍ਰਿਕ, ਠੀਕ ਹੈ, ਤੇ ਨਾਲ ਚਰਨ ਸਿੰਘ ਸ਼ਹੀਦ ਜੀ, ਚਰਨ ਸਿੰਘ ਸ਼ਹੀਦ, ਠੀਕ ਹੈ। ਨੈਕਸਟ ਹੈਗਾ ਜੋ ਕਿ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ, ਠੀਕ ਹੈ, ਪ੍ਰਿੰਸੀਪਲ ਤੇਜਾ ਸਿੰਘ, ਤਾਂ ਇਹ ਜੋ ਕਿ ਇਸ ਦੀਆਂ ਕਵਿਤਾਵਾਂ ਨੇ ਜੀ, ਠੀਕ ਹੈ, ਇਹਨਾਂ ਦੀਆਂ ਕਵਿਤਾਵਾਂ ਨੂੰ ਸਮਾਜਿਕ ਤੇ ਕੌਮੀ ਸੁਧਾਰ ਦੀ ਇਹ ਮੰਨਦੇ ਨੇ, ਠੀਕ ਹੈ, ਵੀ ਜੋ ਇਹ ਕਵਿਤਾਵਾਂ ਨੇ ਇਹ ਸਮਾਜਿਕ ਤੇ ਕੌਮੀ ਸੁਧਾਰ ਵਾਲੀਆਂ ਕਵਿਤਾਵਾਂ ਨੇ ਜੀ, ਠੀਕ ਹੈ। ਕਵਿਤਾਵਾਂ ਮੰਨਦੇ ਹਨ, ਜੋ ਕਿ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਆਪਣੇ, ਠੀਕ ਹੈ ਜੀ। ਨੈਕਸਟ ਹੁਣ ਆਪਾਂ ਪੁਆਇੰਟ ਦੇ ਵਿੱਚ ਲਿਖਾਂਗੇ ਜੋ ਕਿ ਇਸ ਵਿੱਚ ਕਵਿਤਾਵਾਂ ਦਰਜ ਨੇ ਜੀ, ਉਹਨਾਂ ਦੇ ਵਿਸ਼ਿਆਂ ਦੇ ਬਾਰੇ ਗੱਲ ਕਰ ਲੈਂਦੇ ਹੈਗੇ। ਜੋ ਕਿ ਇਹਨਾਂ ਵਿੱਚ ਕਵਿਤਾਵਾਂ ਨੇ ਤਾਂ ਛੂਤ ਛਾਤ, ਠੀਕ ਹੈ, ਵੇਲ ਪੁਣੇ, ਨੈਕਸਟ ਹੈਗਾ ਨਸ਼ੇ, ਠੀਕ ਹੈ, ਅਮੀਰੀ ਦੇ ਬੋ, ਠੀਕ ਹੈ, ਆਦਿ। ਤਾਂ ਇਹਦੇ ਵਿੱਚ ਇਹ ਮੁੱਖ ਵਿਸ਼ੇ ਰੱਖੇ ਗਏ ਨੇ ਜੀ, ਠੀਕ ਹੈ ਜੀ। ਤੇ ਜੋ ਕਿ ਕਵੀ ਅਨੁਸਾਰ ਜੋ ਕਿ ਬਾਦਸ਼ਾਹੀਆਂ ਨੇ ਇਹ ਅਨੇਕਾਂ ਪ੍ਰਕਾਰ ਦੀਆਂ ਹੁੰਦੀਆਂ ਨੇ ਜੀ, ਠੀਕ ਹੈ। ਬਾਦਸ਼ਾਹੀਆਂ ਦੇ ਪ੍ਰਕਾਰ ਆਪਾਂ ਕਹਿ ਸਕਦੇ ਹਾਂ ਇੱਥੇ ਆਪਾਂ, ਠੀਕ ਹੈ, ਵੀ ਜੋ ਕਿ ਇੱਥੇ ਕਵੀ ਹੈਗਾ ਇਹਨਾਂ ਦੇ ਅਨੁਸਾਰ ਬਾਦਸ਼ਾਹੀਆਂ ਕਹਿੰਦੇ ਵੀ ਕਈ ਪ੍ਰਕਾਰ ਦੀਆਂ ਹੁੰਦੀਆਂ ਨੇ, ਠੀਕ ਹੈ। ਜਿਸ ਵਿੱਚ ਇਹਨਾਂ ਨੇ ਲਿਖਿਆ ਹੈਗਾ ਵੀ ਇਹ ਸੰਸਾਰਿਕ ਬਾਦਸ਼ਾਹੀ ਵੀ ਹੋ ਸਕਦੀ ਹੈਗੀ, ਸੰਸਾਰਿਕ ਹੋ ਸਕਦੀ ਹੈ, ਠੀਕ ਹੈ, ਬੋਲੀ ਦੀ ਬਾਦਸ਼ਾਹੀ ਵੀ ਹੋ ਸਕਦੀ ਹੈਗੀ ਜੀ, ਠੀਕ ਹੈ, ਅਤੇ ਆਤਮਿਕ ਹੋ ਗਈ ਆਪਣੀ, ਦਿਲ ਦੀ ਬਾਦਸ਼ਾਹੀ ਹੋ ਗਈ ਆਪਣੀ, ਠੀਕ ਹੈ। ਤਾਂ ਇਹਨਾਂ ਦੇ ਇਹ ਪ੍ਰਕਾਰ ਦੱਸੇ ਨੇ ਜੀ, ਠੀਕ ਹੈ, ਕਵੀਆਂ ਨੇ। ਨੈਕਸਟ ਇਹਦੇ ਵਿੱਚ ਆਪਾਂ ਜੋ ਕਿ ਪ੍ਰਸਿੱਧ ਕਵਿਤਾਵਾਂ ਨੇ ਇਸ ਕਾਵਿ ਸੰਗ੍ਰਹਿ ਦੇ ਵਿੱਚ, ਉਹਨਾਂ ਦੇ ਬਾਰੇ ਜਾਣ ਲੈਂਦੇ ਹੈਗੇ। ਪ੍ਰਸਿੱਧ ਕਵਿਤਾਵਾਂ, ਠੀਕ ਹੈ। ਤਾਂ ਇਹਦੇ ਵਿੱਚ ਆਪਾਂ ਕਰਾਂਗੇ ਜੀ ਸਭ ਤੋਂ ਪਹਿਲਾਂ ਮੇਰੀ ਕਲਮ, ਠੀਕ ਹੈ। ਤਾਂ ਮੇਰੀ ਕਲਮ ਕਵਿਤਾ ਦੇ ਵਿੱਚ ਕਵੀ ਨੇ ਜੋ ਕਿ ਚਰਨ ਸਿੰਘ ਸ਼ਹੀਦ ਇਹ ਆਪਣੀ ਕਲਮ ਬਾਰੇ ਦੱਸਿਆ ਹੋਇਆ ਇਹਨਾਂ ਨੇ ਜੀ, ਠੀਕ ਹੈ, ਆਪਣੀ ਕਲਮ ਦੇ ਬਾਰੇ, ਠੀਕ ਹੈ ਜੀ। ਤਾਂ ਇਹਦੇ ਵਿੱਚ ਕੁਛ ਕੁ ਲਾਈਨਾਂ ਨੇ, ਠੀਕ ਹੈ, ਜੋ ਕਿ ਇਹਨਾਂ ਨੇ ਆਪਦੇ ਲਈ ਲਿਖੀਆਂ ਹੋਈਆਂ। ਇਹਦੇ ਵਿੱਚ ਇਹਨਾਂ ਨੇ ਲਿਖਿਆ ਵੀ ਜੋ ਕਿ ਸਤਰਾਂ ਨੇ ਤੁਸੀਂ ਨੋਟ ਕਰ ਲਿਓ। ਕਹਿੰਦਾ ਵੀ ਮੇਰੇ ਲਈ ਆਨੰਦ ਦਾ ਭੰਡਾਰ ਹੈ ਮੇਰੀ ਕਲਮ, ਮੇਰੀ ਕਲਮ। ਨੈਕਸਟ ਨੇ ਲਾਈਨ ਲਿਖੀ ਹੈ ਜੀ, ਕਹਿੰਦੇ ਵੀ ਦੁਨੀਆ ਲਈ 25ਵਾਂ ਅਵਤਾਰ ਹੈ ਮੇਰੀ ਕਲਮ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਇਹਨਾਂ ਦੀਆਂ ਕੀ ਇਸ ਤਰ੍ਹਾਂ ਨੇ ਜੀ, ਮੇਰੇ ਲਈ ਕਹਿੰਦਾ ਵੀ ਆਨੰਦ ਦਾ ਭੰਡਾਰ ਹੈ ਮੇਰੀ ਕਲਮ, ਦੁਨੀਆ ਲਈ 25ਵਾਂ ਅਵਤਾਰ ਹੈ ਮੇਰੀ ਕਲਮ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੈਕਸਟ ਕਵਿਤਾ ਦੀ ਗੱਲ ਕਰਦੇ ਹੈਗੇ। ਇੱਕ ਪਿਆਲਾ ਪਾਣੀ, ਠੀਕ ਹੈ। ਤਾਂ ਇਹਦੇ ਵਿੱਚ ਜੋ ਕਿ ਅਕਬਰ ਤੇ ਬੀਰਬਲ ਦੀ ਗੱਲ ਕੀਤੀ ਗਈ ਹੈ ਜੀ, ਠੀਕ ਹੈ, ਅਕਬਰ ਤੇ ਬੀਰਬਲ, ਤਾਂ ਇਹਨਾਂ ਦੀ ਵਿੱਚ ਗੱਲ ਕੀਤੀ ਗਈ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਇਹਨਾਂ ਦੀ ਗੱਲਬਾਤ ਦੇ ਰਾਹੀਂ ਜੋ ਕਿ ਇੱਕ ਪਿਆਲਾ ਪਾਣੀ ਦੀ ਕੀਮਤ ਬਾਰੇ ਦੱਸਿਆ ਗਿਆ ਹੈਗਾ, ਠੀਕ ਹੈ। ਅਕਬਰ ਤੇ ਬੀਰਬਲ ਦੀ ਗੱਲਬਾਤ ਰਾਹੀਂ ਇੱਕ ਪਿਆਲਾ ਪਾਣੀ ਦੀ ਕੀਮਤ ਬਾਰੇ ਦੱਸਿਆ ਗਿਆ ਹੈਗਾ, ਠੀਕ ਹੈ। ਇਸ ਨੋਟ ਕਰ ਲਓ ਵੀ ਇੱਕ ਪਿਆਲਾ ਪਾਣੀ ਦੀ ਕੀਮਤ ਬਾਰੇ ਦੱਸਿਆ ਇਸ ਦੇ ਵਿੱਚ, ਠੀਕ ਹੈ ਜੀ। ਤੇ ਨੈਕਸਟ ਤੁਸੀਂ ਲਿਖਣਾ ਇਹਦੇ ਵਿੱਚ ਜੋ ਕਿ ਬੀਰਬਲ ਦੀ ਅਕਲਮੰਦੀ ਦੀ ਵੀ ਪੇਸ਼ ਗੱਲ ਇਹਦੇ ਵਿੱਚ ਕੀਤੀ ਹੋਈ ਹੈ ਜੀ, ਠੀਕ ਹੈ। ਬੀਰਬਲ ਦੀ ਅਕਲਮੰਦੀ, ਤਾਂ ਇਹ ਵੀ ਇਹਦੇ ਵਿੱਚ ਪੇਸ਼ ਕੀਤੀ ਹੋਈ ਹੈ ਜੀ, ਠੀਕ ਹੈ ਜੀ। ਨੈਕਸਟ ਵਧਦੇ ਹੁਣ ਆਪਾਂ, ਜੋ ਕਿ ਆਪਣਾ ਨੈਕਸਟ ਆਪਣੀ ਕਵਿਤਾ ਆ ਜਾਂਦੀ ਹੈ ਜੀ, ਉਸ ਦਾ ਕੀ ਨਾਮ ਹੈਗਾ? ਤਿੰਨ ਪੱਥਰ, ਠੀਕ ਹੈ, ਤਿੰਨ ਪੱਥਰ, ਠੀਕ ਹੈ ਜੀ। ਤਾਂ ਇਹਦੇ ਵਿੱਚ ਕਵਿਤਾ ਦੇ ਵਿੱਚ ਦਰਸਾਇਆ ਗਿਆ ਹੈਗਾ ਵੀ, ਇੱਕ ਮਿੰਟ ਵੇਟ, ਇਸ ਕਵਿਤਾ ਵਿੱਚ ਦਰਸਾਇਆ ਗਿਆ ਵੀ ਹਰ ਧਰਮ ਦੇ ਉਪਦੇਸ਼ਾਂ ਨੂੰ ਦ੍ਰਿੜ ਕਰਨ ਦੀ ਇੱਛਾ ਪੇਸ਼ ਕੀਤੀ ਹੋਈ ਹੈਗੀ, ਠੀਕ ਹੈ ਜੀ। ਹਰ ਧਰਮ ਦੇ ਉਪਦੇਸ਼ਾਂ ਨੂੰ ਮਜ਼ਬੂਤ ਕਰਨ ਦੀ ਇੱਛਾ ਦਰਸਾਈ ਗਈ ਹੈ ਜੀ, ਠੀਕ ਹੈ, ਦਰਸਾਈ ਗਈ ਹੈ, ਠੀਕ ਹੈ ਜੀ। ਨੈਕਸਟ ਵਧਦੇ ਹਾਂ ਜੀ। ਨੈਕਸਟ ਤੁਸੀਂ ਲਿਖ ਲਿਓ ਇਸ਼ਕ ਤੇ ਇਨਸਾਫ, ਇਸ਼ਕ ਤੇ ਇਨਸਾਫ। ਤਾਂ ਇਹਦੇ ਵਿੱਚ ਜਹਾਂਗੀਰ ਦੇ ਇਨਸਾਫ ਜੋ ਕਿ ਪਸੰਦ ਦੇ ਦਿਲ ਦੀ ਵਾਰਤਾ ਦੱਸੀ ਹੋਈ ਹੈ ਜੀ, ਠੀਕ ਹੈ। ਜਹਾਂਗੀਰ ਦੇ ਇਨਸਾਫ ਦੀ ਗੱਲ ਹੋਈ ਇਸ ਦੇ ਵਿੱਚ, ਜਹਾਂਗੀਰ ਦਾ ਇਨਸਾਫ, ਠੀਕ ਹੈ ਜੀ, ਇਹਨਾਂ ਦੀ ਗੱਲ ਹੋਈ ਹੈ ਜੀ। ਤੇ ਪਸੰਦ ਦਿਲ ਦੀ ਵਾਰਤਾ, ਠੀਕ ਹੈ, ਪਸੰਦ ਦਿਲ ਦੀ ਵਾਰਤਾ ਇਸ ਦੇ ਵਿੱਚ ਪੇਸ਼ ਕੀਤੀ ਗਈ, ਠੀਕ ਹੈ। ਨੈਕਸਟ ਆਪਣੀ ਕਵਿਤਾ ਆ ਜਾਂਦੀ ਹੈ ਇਸ ਦੇ ਵਿੱਚ ਪਿਓ ਦੀ ਕਮਾਈ ਤੇ ਆਪਣੀ ਕਮਾਈ, ਠੀਕ ਹੈ। ਪਿਓ ਦੀ ਕਮਾਈ ਤੇ ਆਪਣੀ ਕਮਾਈ, ਠੀਕ ਹੈ ਜੀ। ਤਾਂ ਇਸ ਦੇ ਵਿੱਚ ਤੁਸੀਂ ਲਾਈਨ ਪੜ੍ਹ ਕੇ ਖੁਦ ਹੀ ਜਾਣ ਲਿਆ ਹੋਣਾ, ਠੀਕ ਹੈ। ਜੋ ਕਿ ਕਵੀ ਹੈ ਚਰਨ ਸਿੰਘ ਸ਼ਹੀਦ, ਤਾਂ ਇਹਨਾਂ ਨੇ ਦਰਸਾਇਆ ਗਿਆ ਇਸ ਦੇ ਵਿੱਚ ਵੀ ਜੋ ਕਿ ਫਜ਼ੂਲ ਖਰਚ ਕਰਨ ਵਾਲੇ ਪੁੱਤਰ ਹੁੰਦੇ ਨੇ, ਉਹਨਾਂ ਨੂੰ ਨਸੀਹਤ ਇਹਦੇ ਵਿੱਚ ਦਿੱਤੀ ਗਈ ਹੈਗੀ, ਠੀਕ ਹੈ। ਫਜ਼ੂਲ ਖਰਚ ਕਰਨ ਵਾਲੇ ਪੁੱਤਰਾਂ ਨੂੰ ਨਸੀਹਤ। ਠੀਕ ਹੈ ਜੀ, ਨੈਕਸਟ ਵਧਦੇ ਹੈਗੇ। ਨੈਕਸਟ ਇਹਦੇ ਵਿੱਚ ਆ ਜਾਂਦਾ ਹੈਗਾ ਆਪਣਾ ਜੀ ਅੱਧੀ ਰਾਤੀ ਕੌੜੇ ਸੋਤੇ। ਅੱਧੀ ਰਾਤੀ ਕੌੜੇ ਸੋਤੇ। ਠੀਕ ਹੈ ਜੀ, ਤਾਂ ਇਹਦੇ ਵਿੱਚ ਦਰਸਾਇਆ ਗਿਆ ਹੈਗਾ ਵੀ ਜੋ ਅੱਧੀ ਰਾਤ ਨੂੰ ਮੀਂਹ ਪੈਣ ਦੇ ਜੋ ਕਿ ਹਲਚਲ ਹੁੰਦੀ ਹੈਗੀ, ਉਹ ਚੀਜ਼ ਇਹਦੇ ਵਿੱਚ ਦਰਸਾਈ ਗਈ ਹੈਗੀ। ਠੀਕ ਹੈ, ਮੀਂਹ ਪੈਣ ਦੀ ਹਲਚਲ। ਠੀਕ ਹੈ ਜੀ, ਨੈਕਸਟ ਵਧਦੇ ਹੈਗੇ। ਨੈਕਸਟ ਆਪਣਾ ਆ ਜਾਂਦਾ ਹੈਗਾ ਕੁੱਤੇ ਦਾ ਕੁੱਤਾ ਵੈਰੀ। ਇਹਦੇ ਵਿੱਚ ਦਰਸਾਇਆ ਵੀ ਕੁੱਤੇ ਬਦਲੇ ਕਾਵਾਂ ਦੇ ਗੁਣ ਗ੍ਰਹਿਣ ਕਰਨ ਦੀ ਸਿੱਖਿਆ ਦਿੱਤੀ ਗਈ ਹੈਗੀ। ਠੀਕ ਹੈ, ਕੁੱਤੇ ਦੇ ਬਦਲੇ ਕਾਵਾਂ ਦੇ ਗੁਣ ਗ੍ਰਹਿਣ ਕਰਨ ਦੀ ਸਿੱਖਿਆ। ਠੀਕ ਹੈ, ਵੀ ਉਹਨਾਂ ਵਾਂਗ ਵੀ ਰਲ ਕੇ ਖਾਓ। ਠੀਕ ਹੈ ਜੀ, ਇੰਨੀ ਗੱਲ ਕਲੀਅਰ ਹੈ। ਨੈਕਸਟ ਹੁਣ ਆਪਾਂ ਵਧਾਂਗੇ ਨੈਕਸਟ ਕਵਿਤਾ ਜੀ ਆਪਣੀ ਇਹਦੇ ਵਿੱਚ ਮੁੜ ਚੂਹੀ ਦੀ ਚੂਹੀ। ਠੀਕ ਹੈ, ਮੁੜ ਚੂਹੀ ਦੀ ਚੂਹੀ। ਤਾਂ ਇਹਦੇ ਵਿੱਚ ਅਸਲੀਅਤ ਕਹਿੰਦੇ ਵੀ ਗੁੰਝੀ ਨਹੀਂ ਰਹਿੰਦੀ ਹੈਗੀ। ਅਸਲੀਅਤ ਜਾਂ ਆਪਾਂ ਕਹਿੰਦੇ ਸੱਚਾਈ ਗੁੱਝੀ ਨਹੀਂ ਰਹਿੰਦੀ ਤੇ ਜੀਭ ਦੀ ਆਦਤ ਨਹੀਂ ਬਦਲਦੀ। ਤਾਂ ਇਹਦੇ ਵਿੱਚ ਇਹ ਗੱਲ ਕੀਤੀ ਗਈ ਹੈ ਜੀ। ਠੀਕ ਹੈ ਜੀ, ਨੈਕਸਟ ਹੁਣ ਆਪਾਂ ਅੱਗੇ ਚੱਲਦੇ ਆਂਗੇ ਆਪਣੀ ਨੈਕਸਟ ਕਵਿਤਾ ਦੇ ਵੱਲ। ਨੈਕਸਟ ਆਪਣੀ ਕਵਿਤਾ ਕੀ ਜੀ, ਸਹੁਰੇ ਘਰ ਜਵਾਈ। ਸਹੁਰੇ ਘਰ ਜਵਾਈ। ਤਾਂ ਇਹਦੇ ਵਿੱਚ ਘਰ ਜਵਾਈ ਦੇ ਵਿਅੰਗ ਦੇ ਬਾਰੇ ਦੱਸਿਆ ਗਿਆ ਹੈਗਾ। ਠੀਕ ਹੈ, ਘਰ ਜਵਾਈ ਦਾ ਵਿਅੰਗ। ਠੀਕ ਹੈ ਜੀ, ਨੈਕਸਟ ਵਧਦੇ ਹੈਗੇ। ਨੈਕਸਟ ਹੈ ਆਪਣਾ ਸਭ ਕੁਝ ਉਸ ਹਵਾਲੇ। ਸਭ ਕੁਝ ਉਸ ਹਵਾਲੇ। ਤਾਂ ਇਹਦੇ ਵਿੱਚ ਦ੍ਰੋਪਦੀ ਦੇ ਚੀਰਹਰਨ ਦੀ ਵਾਰਤਾ ਦੇ ਬਾਰੇ ਦੱਸਿਆ ਗਿਆ ਹੈਗਾ। ਠੀਕ ਹੈ, ਦ੍ਰੋਪਦੀ ਦੇ ਚੀਰ ਹਰਨ ਦੀ ਵਾਰਤਾ ਇਹਦੇ ਵਿੱਚ ਦਰਸਾਈ ਗਈ ਹੈ ਜੀ, ਠੀਕ ਹੈ ਜੀ। ਅੱਗੇ ਵਧਦੇ ਹੈਗੇ। ਅੱਗੇ ਆਪਣੀ ਕਵਿਤਾ ਹੈਗੀ ਜੀ ਵਿਆਹ। ਤਾਂ ਇਹਦੇ ਵਿੱਚ ਪਿਤਾ ਦੇ ਦੁਬਾਰਾ ਵਿਆਹ ਕਰਨ ਤੇ ਵਿਅੰਗ ਦਿਖਾਇਆ ਗਿਆ ਹੈਗਾ, ਠੀਕ ਹੈ। ਪਿਤਾ ਦੇ ਦੁਬਾਰਾ ਵਿਆਹ ਕਰਨ ਤੇ ਵਿਅੰਗ ਇਹਦੇ ਵਿੱਚ ਦਰਸਾਇਆ ਗਿਆ ਹੈਗਾ ਜੀ, ਠੀਕ ਹੈ ਜੀ। ਤਾਂ ਨੈਕਸਟ ਆਪਣੀ ਇੱਕ ਇਹਦੇ ਵਿੱਚ ਕਵਿਤਾ ਹੋਰ ਹੈਗੀ ਇਸ਼ਕ ਗਲਤ ਫਹਿਮੀਆਂ, ਠੀਕ ਹੈ ਜੀ। ਇੱਥੇ ਆਪਾਂ ਨੋਟ ਡਾਊਨ ਕਰ ਲੈਂਦੇ ਹਾਂ ਕਿਤੇ ਨਾ ਕਿਤੇ, ਜਗ੍ਹਾ ਮੈਨੂੰ ਲੱਗਦਾ ਹੋਣੀ ਨਹੀਂ ਕਿਤੇ ਵੀ। ਚਲੋ ਤੁਸੀਂ ਇੱਥੇ ਨੋਟ ਕਰ ਲਿਓ ਥੋੜ੍ਹੀ ਜਿਹੀ, ਮੈਂ ਇੱਥੇ ਬਣਾ ਦਿੰਦਾ ਹੈਗਾ। ਗਲਤ ਫਹਿਮੀਆਂ, ਠੀਕ ਹੈ ਜੀ। ਤਾਂ ਇਹਦੇ ਵਿੱਚ ਬੰਦਾ ਆਪਣੀ ਸੂਰਤ, ਰੰਗ, ਬੁੱਧੀ, ਤਾਕਤ ਸੰਬੰਧੀ ਗਲਤ ਫਹਿਮੀਆਂ ਵਿੱਚ ਫਸ ਕੇ ਦੁਖੀ ਹੁੰਦਾ ਹੈ, ਠੀਕ ਹੈ। ਤੁਸੀਂ ਨੋਟ ਡਾਊਨ ਕਰ ਲਿਓ ਇਸਨੂੰ ਵੀ ਦੁਖੀ ਹੁੰਦਾ ਹੈਗਾ ਵਿਅਕਤੀ। ਇੱਕ ਮਿੰਟ, ਠੀਕ ਹੈ ਜੀ। ਮੈਂ ਜੋ ਲਾਈਨ ਬੋਲੀ ਹੈ ਤੁਸੀਂ ਇਹਨੂੰ ਨੋਟ ਡਾਊਨ ਕਰ ਲਓ ਵੀ ਜੋ ਬੰਦਾ ਆਪਣੀ ਸੂਰਤ, ਰੰਗ, ਬੁੱਧੀ, ਤਾਕਤ ਸੰਬੰਧੀ ਗਲਤ ਫਹਿਮੀਆਂ ਵਿੱਚ ਫਸ ਕੇ ਦੁਖੀ ਹੁੰਦਾ, ਤਾਂ ਉਹ ਚੀਜ਼ ਇਹਦੇ ਵਿੱਚ ਦਰਸਾਈ ਗਈ ਹੈ ਜੀ, ਠੀਕ ਹੈ ਜੀ। ਤੇ ਅੱਜ ਦੀ ਜੋ ਆਪਣੀ ਕਲਾਸ ਹੈਗੀ ਇੱਥੇ ਸਮਾਪਤ ਕਰਾਂਗੇ ਆਪਾਂ, ਠੀਕ ਹੈ। ਤੇ ਕੱਲ੍ਹ ਦੀ ਕਲਾਸ ਦੇ ਵਿੱਚ ਆਪਣੀ ਜੋ ਦੂਜਾ ਕਾਵਿ ਸੰਗ੍ਰਹਿ ਇਸ ਦਾ ਇਸ਼ਕ ਤੇ ਮੁਸ਼ਕ, ਠੀਕ ਹੈ ਜੀ, ਉਹਨਾਂ ਦੇ ਬਾਰੇ ਗੱਲ ਕਰਾਂਗੇ, ਠੀਕ ਹੈ, ਉਹਨਾਂ ਦੇ ਬਾਰੇ ਜਾਣਾਂਗੇ, ਠੀਕ ਹੈ ਜੀ। ਤੇ ਇਸ ਕਲਾਸ ਦਾ PDF ਤੁਹਾਨੂੰ telegram channel ਤੇ ਮਿਲ ਜੇਗਾ ਤੇ ਸਾਰਿਆਂ ਨੇ ਜਰੂਰ ਜੁਆਇਨ ਕਰ ਲਿਓ, ਲਿੰਕ ਤੁਹਾਨੂੰ ਕਲਾਸ ਥੱਲੇ ਮਿਲ ਜੇਗਾ ਜੀ, ਠੀਕ ਹੈ ਜੀ। ਤੇ ਅਗਰ ਤੁਹਾਡਾ ਕੋਈ ਡਾਊਟ ਹੁੰਦਾ ਤਾਂ ਮੈਨੂੰ ਤੁਸੀਂ ਮੈਸੇਜ ਵੀ ਕਰ ਸਕਦੇ ਹੋ ਤੇ ਕਲਾਸ ਥੱਲੇ ਤੁਸੀਂ ਕਮੈਂਟ ਵੀ ਕਰ ਸਕਦੇ ਹੋ ਜੀ, ਠੀਕ ਹੈ। ਤੁਹਾਡਾ ਮੈਂ ਜੋ ਕਿ ਡਾਊਟ ਹੋਵੇ ਮੈਂ ਨਾਲ ਦੀ ਨਾਲ ਕਲੀਅਰ ਜ਼ਰੂਰ ਕਰਾਂਗਾ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਆਪਣੀ ਕਲਾਸ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਧੰਨਵਾਦ ਜੀ ਸਭ ਦਾ।